ਕਥਾ ਸੰਤ ਬਾਬਾ ਈਸ਼ਰ ਸਿੰਘ ਜੀ ਦੀ।
ਉਹਨਾਂ ਦੇ ਕੋਲ ਇੱਕ ਗੁਰਮੁਖ ਪਿਆਰਾ ਭਾਈ ਸੁੱਚਾ ਸਿੰਘ ਜੀ ਆਇਆ ਤੇ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ, ਮਹਾਂਪੁਰਖੋ, ਮੇਰੇ ਸਾਂਢੂ ਦਾ ਬੇਟਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ ਹੈ ਤੇ ਉਹਦਾ ਸਿਰ ਵੱਜਾ ਆ ਡਿਵਾਈਡਰ ਦੇ ਨਾਲ, ਤੇ ਮਹਾਂਪੁਰਖੋ ਉਹ ਦਿੱਲੀ ਇੱਕ ਹਸਪਤਾਲ ਦੇ ਵਿੱਚ ਦਾਖਲ ਹੈ, ਪਰ ਡਾਕਟਰ ਕੋਈ ਉਹਦਾ ਸ਼ਾਦੀ ਨਹੀਂ ਦਿੰਦੇ ਵੀ ਇਹ ਬਚੇਗਾ। ਮਹਾਂਪੁਰਖਾਂ ਨੇ ਕਿਹਾ, ਕੋਈ ਨਹੀਂ, ਤੁਸੀਂ ਸਵੇਰੇ ਆਇਓ ਫਿਰ ਵੇਖਾਂਗੇ। ਪਰ ਉਹ ਬੱਚੇ ਦੀ ਮਾਂ ਬਹੁਤ ਵਿਲਕਦੀ ਸੀ ਸੰਗਤ ਜੀ, ਇੱਕੋ ਹੀ ਇੱਕ ਉਹਨਾਂ ਦਾ ਬੇਟਾ ਸੀ, ਬਹੁਤ ਵਿਲਕਦੀ ਸੀ। ਉਹਨੇ ਕਿਹਾ, ਮੈਂ ਹੁਣੇ ਹੀ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਨੇ, ਜੇ ਨਹੀਂ ਤੇ ਮੈਂ ਇੱਥੇ ਕੰਧ ਨਾਲ ਸਿਰ ਮਾਰ ਕੇ ਮਰ ਜਾਵਾਂਗੀ। ਮਹਾਂਪੁਰਖਾਂ ਦੇ ਗੜਵਈ ਨੇ ਜਾ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ। ਮਹਾਂਪੁਰਖ ਕਹਿਣ ਲੱਗੇ, ਚੰਗਾ ਭਾਈ ਲੈ ਆਓ। ਹੁਣ ਜਦੋਂ ਇਹਨਾਂ ਨੇ ਜਾ ਕੇ ਬੇਨਤੀ ਕੀਤੀ ਤੇ ਮਹਾਂਪੁਰਖ ਕਹਿਣ ਲੱਗੇ ਵੀ ਜਿਹੜਾ ਭਾਣਾ ਵਰਤਣਾ ਸੀ ਉਹ ਤੇ ਵਰਤ ਗਿਆ। ਉਹ ਨੌਜਵਾਨ ਬੱਚੇ ਦੀ ਮੌਤ ਹੋ ਚੁੱਕੀ ਸੀ। ਸੰਗਤ ਜੀ, ਮਾਂ ਨੇ ਸਿਰ ਨਹੀਂ ਚੁੱਕਿਆ ਮਹਾਂਪੁਰਖਾਂ ਦੇ ਚਰਨਾਂ ਤੋਂ। ਆਖਿਆ, ਮਹਾਂਪੁਰਖੋ, ਤੁਸੀਂ ਜਿੰਦਾ ਕਰ ਸਕਦੇ ਹੋ, ਤੁਹਾਡੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਅੰਤਰ ਨਹੀਂ, ਤੁਸੀਂ ਪਰਮੇਸ਼ਰ ਸਰੂਪ ਹੋ, ਤੇ ਜੇ ਤੁਸੀਂ ਮੇਰਾ ਬੱਚਾ ਜਿੰਦਾ ਨਾ ਕੀਤਾ ਤੇ ਮਹਾਂਪੁਰਖੋ ਮੈਂ ਵੀ ਤੁਹਾਡੇ ਦਰ ਤੇ ਇੱਥੇ ਪ੍ਰਾਣ ਤਿਆਗ ਦੇਵਾਂਗਾ। ਆਖਰਕਾਰ ਸੰਜੀ ਸੰਤ ਮਹਾਂਪੁਰਖ ਕਿਰਪਾਲੂ ਦਿਆਲੂ ਹੁੰਦੇ ਨੇ। ਜਦੋਂ ਕੋਈ ਬਹੁਤਾ ਵੈਰਾਗ ਕਰਦਾ ਹੈ ਨਾ, ਝੋਲੀ ਅੱਡ ਕੇ, ਤੇ ਮਹਾਂਪੁਰਖਾਂ ਦਾ ਹਿਰਦਾ ਦਰਵ ਜਾਂਦਾ ਹੈ। ਮੋਮ ਵਰਗਾ ਹਿਰਦਾ ਹੁੰਦਾ ਸੰਗਤ ਜੀ, ਜਿਵੇਂ ਮੋਮ ਪਿਘਲ ਜਾਂਦੀ ਹੈ ਨਾ, ਜਦੋਂ ਬਹੁਤਾ ਕੋਈ ਬੇਨਤੀਆਂ ਕਰੇ, ਵਿਰਲਾਪ ਕਰੇ, ਫਿਰ ਮਹਾਂਪੁਰਖਾਂ ਦਾ ਹਿਰਦਾ ਵੀ ਦਰਵ ਜਾਂਦਾ ਹੈ। ਮਾਤਾ ਦੇ ਕੀਰ ਨੇ ਸੁਣ ਸੁਣ ਕੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦਾ ਹਿਰਦਾ ਦਰਵ ਗਿਆ।
ਤੇ ਮਹਾਂਪੁਰਖਾਂ ਨੇ ਮਿਸ਼ਰੀ ਦਾ ਪ੍ਰਸ਼ਾਦ ਦਿੱਤਾ, ਕਹਿਣ ਲੱਗਿਆ ਲੈ ਜਾਓ ਤੇ ਤੁਸੀਂ ਹੁਣ ਸਵੇਰੇ ਜਾਇਓ, ਹੁਣ ਨਾ ਜਾਇਓ, ਰਾਤ ਹਨੇਰਾ ਹੈ ਤੇ ਕਿਤੇ ਹੋਰ ਕੋਈ ਚਾਂਸ ਨਾ ਹੋਵੇ, ਤੁਸੀਂ ਸਵੇਰੇ ਜਾਇਓ। ਮਹਾਂਪੁਰਖਾਂ ਦਾ ਬਚਨ ਮੰਨ ਕੇ ਉਹ ਪਰਿਵਾਰ ਸੁੱਚਾ ਸਿੰਘ ਦੇ ਸਹਿਤ ਹੀ ਉੱਥੇ ਟਿਕ ਗਏ ਰਾਣਾ ਸਾਹਿਬ। ਸਵੇਰੇ ਉਹਨਾਂ ਨੇ ਅੰਮ੍ਰਿਤ ਵੇਲੇ ਤਿਆਰੀ ਕੀਤੀ ਤੇ ਸੰਗਤ ਜੀ ਜਦੋਂ ਗਏ ਦਿੱਲੀ ਹਸਪਤਾਲ ਪਹੁੰਚੇ ਤੇ ਉਹ ਬੱਚਾ ਜਿਹਦੀ ਪਹਿਲਾਂ ਡੈਥ ਹੋ ਚੁੱਕੀ ਸੀ, ਮੌਤ ਹੋ ਚੁੱਕੀ ਸੀ, ਜਦੋਂ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਨਾ, ਅਰਦਾਸ ਕੀਤੀ ਸੀ ਵੀ ਗੁਰੂ ਨਾਨਕ ਭਲੀ ਕਰੇਗਾ। ਹੁਣ ਸਾਨੂੰ ਮਹਾਂਪੁਰਖਾਂ ਦੇ ਐਸੇ ਬਚਨ ਦੇ ਉੱਤੇ ਵੀ ਯਕੀਨ ਨਹੀਂ ਆਉਂਦਾ ਜੀ। ਮਹਾਂਪੁਰਖ ਕਹਿ ਦੇਣ ਨਾ ਵੀ ਮਹਾਰਾਜ ਭਲੀ ਕਰਨਗੇ, ਚੰਗਾ ਕਰਨਗੇ, ਤੇ ਸਾਨੂੰ ਯਕੀਨ ਨਹੀਂ ਆਉਂਦਾ ਵੀ ਜਿੰਨਾ ਚਿਰ ਉਹ ਸਾਡੀ ਸਰੋਂ ਤਲੀ ਦੇ ਉੱਤੇ ਸਰੋਂ ਨਾ ਨਾ ਜਮਾ ਦੇਣ, ਓਨਾ ਚਿਰ ਸਾਨੂੰ ਭਰੋਸਾ ਨਹੀਂ ਬੱਝਦਾ। ਹੁਣ ਸੰਗਤ ਜੀ ਜਦੋਂ ਗਏ ਤੇ ਉਹ ਜਦੋਂ ਮਹਾਂਪੁਰਖਾਂ ਨੇ ਰਾਤ ਬਚਨ ਕੀਤਾ ਤੇ ਜਿਹੜੇ ਡਾਕਟਰ ਉਹਦੇ ਕੋਲ ਸੀ ਨਾ ਬੱਚੇ ਦੇ, ਉਹਨਾਂ ਨੇ ਪਰਿਵਾਰ ਨੂੰ ਗਏ ਹੋਏ ਨੂੰ ਦੱਸਿਆ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਸੀ, ਇਹਦੀ ਮੌਤ ਹੋ ਚੁੱਕੀ ਸੀ, ਪਰ ਰਾਤ ਬਾਰਾਂ ਵਜੇ ਤੋਂ ਬਾਅਦ ਇਹਦਾ ਮਾੜਾ ਜਿਹਾ ਅੰਗ ਹਿੱਲਿਆ ਹੈ ਔਰ ਸਹਿਜੇ ਸਹਿਜੇ ਮੁੜ ਕੇ ਇਹ ਉੱਠ ਕੇ ਬੈਠ ਗਿਆ। ਸੰਗਤ ਜੀ, ਜਿਹੜਾ ਮਹਾਂਪੁਰਖਾਂ ਨੇ ਪ੍ਰਸ਼ਾਦ ਦਿੱਤਾ ਸੀ ਉਹ ਬੱਚੇ ਨੂੰ ਦਿੱਤਾ, ਬੱਚੇ ਨੇ ਛਕਿਆ। ਮਾਰ ਕੇ ਜਿੰਦਾ ਕਰ ਦੇਣਾ ਗੁਰੂ ਵਾਸਤੇ ਕੋਈ ਬਹੁਤ ਵੱਡੀ ਗੱਲ ਨਹੀਂ।